ਪਟਿਆਲਾ ਦੇ ਕਿਸਾਨ ਸੁਖਦੇਵ ਸਿੰਘ ਦੀ ਡੇਢ ਕਰੋੜ ਦੀ Lottery ਨਿਕਲੀ ਹੈਗੀ ਹੈ।
ਖੁਸ਼ੀ ਬਹੁਤ ਆ ਜੀ, ਵਾਹਿਗੁਰੂ ਨੇ ਸੁਣ ਲਈ ਮੇਰੀ, ਮਿਹਨਤ ਕਰਦੇ ਆ ਦੀ ਕਿਰਤ ਕਮਾਈ ਕਰਦੇ ਰਿਹਾ, ਵਾਹਿਗੁਰੂ ਨੇ ਹੁਣ ਵੀ ਸੁਣ ਲਈ, ਗਊਆਂ ਦੀ ਸੇਵਾ ਕਰੀ ਵੀ ਮੇਰੀ ਰਾਸ ਆ ਗਈ। ਮੈਂ
ਇਹ ਪਿਛੋਕੜ ਕੀ, ਕੰਮ ਕੁਮ ਕੀ ਕਰਦੇ ਹੋ ਤੁਸੀਂ?
ਪਹਿਲਾਂ ਪਿਛੋਕੜ ਦਾ ਜੀ ਖੇਤੀ ਕਰਦੇ ਤੇ, ਖੇਤੀ ਜਿਵੇਂ ਕਈ ਵਾਰੀ ਢਿੱਲ ਮੱਠ ਜਾਂਦੇ ਹੁਣ ਕਰ ਜਿਹੜੀ ਦਸ ਵੀਘੇ ਜ਼ਮੀਨ ਤੇ ਵਿਕ ਗਈ ਸੀ।
ਹੂੰ
ਕਰਦੇ
ਇਹ Lottery ਹਮੇਸ਼ਾ ਪਾਉਂਦੇ ਸੀ, ਪਹਿਲੀ ਵਾਰੀ ਪਾਈ ਸੀ?
ਮੈਂ ਜੀ ਵੀਹ ਬਾਈ ਸਾਲ ਤੋਂ ਯਾਨੀ ਦੋ ਦੋ ਲੈਟਰੀਆਂ ਪਾ ਜਾਂਦੇ, ਕਦੇ ਦੀਵਾਲੀ ਨੂੰ, ਕਦੇ ਲੋਹੜੀ ਨੂੰ, ਜਾਣੀ ਸਾਲ ਦੋ ਤਿੰਨ ਲੈਟਰੀਆਂ ਸਾਲ ਚ ਪਾ ਜਾਂਦੇ ਤੇ ਉਰੇ।
ਰੋਕਦੇ ਨਹੀਂ ਸੀਗੇ ਕਿ Lottery ਕਾਹਨੂੰ ਪਾਉਂਦੇ ਹੋ, ਛੱਡੋ ਰਹਿਣ ਤੋਂ, ਕਾਹਨੂੰ Lottery ਪਾਉਂਦੇ?
ਉਹ ਮੈਂ ਤਾਂ ਜੀ ਕਦੇ ਦੱਸ ਦਿੰਦਾ ਸੀ ਘਰੇ, ਕਦੇ ਨਹੀਂ ਦੱਸਦਾ ਹੀ ਨਹੀਂ ਸੀ।
ਹਾਂ, ਇਹ ਦੱਸੇ ਬਿਨਾਂ ਪਾਈ ਸੀ।
ਇਹ ਵੀ ਤੇ ਮੈਂ ਜਦ ਗੱਲ ਹੀ ਪਤਾ ਲੱਗਿਆ।
ਪਟਿਆਲਾ ਦੇ ਕਿਸਾਨ ਸੁਖਦੇਵ ਸਿੰਘ ਦੀ ਕਿਸਮਤ ਖੁੱਲੀ ਆ, ਉਸ ਨੂੰ ਡੇਢ ਕਰੋੜ ਦੀ Lottery ਨਿਕਲੀ ਹੈਗੀ ਹੈ। ਸੁਖਦੇਵ ਸਿੰਘ ਦੇ ਮਨ ਦੇ ਵਿੱਚ ਇਸ ਵਕਤ ਜਸ਼ਨ ਜਿਹੜਾ ਉਹ ਕਿਤੇ ਨਾ ਕਿਤੇ ਮੰਨ ਰਿਹਾ ਹੈਗਾ, ਕਿਉਂਕਿ ਜਦੋਂ Lottery ਨਿਕਲੀ ਹੋਵੇ, ਦਿਨੋਂ ਦਿਨ ਜਿਹੜਾ ਕਿਤੇ ਰਾਤੋਂ ਰਾਤ ਬੰਦਾ ਕਰੋੜਪਤੀ ਹੋਇਆ ਹੋਵੇ, ਤਾਂ ਕਿਤੇ ਨਾ ਕਿਤੇ ਖੁਸ਼ੀ ਜ਼ਰੂਰ ਹੁੰਦੀ ਹੈ। ਤਾਂ Lottery ਵਾਲੀ ਦੁਕਾਨ ਤੇ ਪਹੁੰਚੇ ਆ ਸੁਖਦੇਵ ਜੀ, ਸਾਡੇ ਨਾਲ ਮੌਜੂਦ ਨੇ। ਕਿਸਾਨ ਨੇ ਇੱਕ Lottery ਪਾਈ ਸੀ, ਡਰਾਅ ਨਿਕਲਿਆ, ਬਾਰਾਂ ਤਰੀਕ ਨੂੰ ਡਰਾਅ ਨਿਕਲਿਆ ਹੈਗਾ ਔਰ ਪਹਿਲਾ ਡਰਾਅ ਡੇਢ ਕਰੋੜ ਦਾ ਨਿਕਲਿਆ ਹੈਗਾ ਔਰ ਡੇਢ ਕਰੋੜ ਦੇ ਕਰੋੜਪਤੀ ਬਣ ਕੇ ਸੁਖਦੇਵ ਸਿੰਘ ਕਿਸਾਨ ਸਾਡੇ ਨਾਲ ਮੌਜੂਦ ਨੇ। ਸੁਖਦੇਵ ਜੀ, ਕਿਵੇਂ ਦੀ ਖੁਸ਼ੀ ਹੈ ਜੀ?
ਬੜੀ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ, ਖੁਸ਼ੀ ਬਹੁਤ ਆ ਜੀ।
ਹਾਂ,
ਵਾਹਿਗੁਰੂ ਨੇ ਸੁਣ ਲਈ ਮੇਰੀ, ਮਿਹਨਤ ਕਰਦੇ ਆ ਦੀ ਕਿਰਤ ਕਮਾਈ ਕਰਦੇ ਰਿਹਾ, ਵਾਹਿਗੁਰੂ ਨੇ ਹੁਣ ਵੀ ਸੁਣ ਲਈ, ਗਊਆਂ ਦੀ ਸੇਵਾ ਕਰੀ ਵੀ ਮੇਰੀ ਰਾਸ ਆ ਗਈ।
ਹੂੰ ਹੂੰ ਇਹ ਪਿਛੋਕੜ ਕੀ, ਕੰਮ ਕੁਮ ਕੀ ਕਰਦੇ ਹੋ ਤੁਸੀਂ?
ਮੈਂ ਪਹਿਲਾਂ ਪਿਛੋਕੜ ਦਾ ਜੀ ਖੇਤੀ ਕਰਦੇ ਤੇ, ਖੇਤੀ ਜਿਵੇਂ ਕਈ ਵਾਰੀ ਢਿੱਲ ਮੱਠ ਜਾਂਦੇ ਹੁਣ ਕਰ ਜਿਹੜੀ ਦਸ ਵੀਘੇ ਜ਼ਮੀਨ ਤੇ ਵਿਕ ਗਈ ਤੀ।
ਹੂੰ
ਚੱਲ ਹੁਣ ਵਾਹਿਗੁਰੂ ਨੇ ਸੁਣ ਲਈ, ਫਿਰ ਆਪਦਾ ਮੈਂ ਠੇਕੇਦਾਰੀ ਸਿਸਟਮ 'ਚ ਭਾਈ ਮਿਹਨਤ ਕਰਦਾ ਰਿਹਾ ਇੱਥੇ।
ਹੂੰ
ਬਾਰਾਂ ਸੌ ਚਾਲੀ ਦੀ ਜਦ ਮੈਂ ਲੱਗਿਆ ਦੀ ਪਹਿਲੀਆਂ ਚ ਉਰੇ ਪਸ਼ੂ ਪਾਲਣ 'ਚ ਇੱਥੇ ਪਟਿਆਲੇ ਦੀ ਉਹ।
ਹੂੰ ਹੂੰ
ਹੁਣ ਸਾਡਾ ਰੌਣੀ ਬਾਗਾ ਹੁਣ ਜੀ ਮੈਨੂੰ ਮਿਲਦਾ ਨੌ ਹਜ਼ਾਰ ਛੇ ਸੌ ਹੁਣ, ਜਾਣੀ ਬਾਕੀ ਕੁਛ ਜਮ੍ਹਾਂ ਵੀ ਹੁੰਦੇ ਨੇ, ਉਹ ਜਾਣੀ ਕਿ ਕੱਟਦੇ ਨਹੀਂ ਪਈ ਆਪਾਂ, ਉਹ ਤੇ ਐਂ ਨਹੀਂ ਪਤਾ ਕਿੰਨਾ ਕੁ ਕੱਟਦੇ।
ਹੂੰ ਇਹ Lottery ਹਮੇਸ਼ਾ ਪਾਉਂਦੇ ਸੀ, ਪਹਿਲੀ ਵਾਰੀ ਪਾਈ ਸੀ?
ਮੈਂ ਜੀ ਵੀਹ ਬਾਈ ਸਾਲ ਤੋਂ ਯਾਨੀ ਦੋ ਦੋ ਲੈਟਰੀਆਂ ਪਾ ਜਾਂਦੇ, ਕਦੇ ਦੀਵਾਲੀ ਨੂੰ, ਕਦੇ ਲੋਹੜੀ ਨੂੰ, ਜਾਣੀ ਸਾਲ ਦੋ ਤਿੰਨ ਲੈਟਰੀਆਂ ਸਾਲ ਚ ਪਾ ਜਾਂਦੇ ਤੇ ਉਰੇ ਪਾਉਂਦਾ ਤੇ ਇਸੇ ਦੁਕਾਨ ਤੇ।
ਹੂੰ ਇਸ ਵਾਰ ਕੀ ਸੋਚ ਕੇ ਪਾਈ ਸੀ, ਕਿਹੜੀ ਅਰਦਾਸ ਕਰਕੇ ਪਾਈ ਸੀ ਡੇਢ ਕਰੋੜ ਨਿਕਲ ਗਏ?
ਅਰਦਾਸ ਤਾਂ ਐਂ ਤੇ ਵੀ ਗੁਰੂ ਸਾਹਿਬ ਤੇਰੀ ਮਰਜ਼ੀ ਹੈ, ਇਹ ਜੇ ਤੇਰੀ ਮਰਜ਼ੀ ਹੈ ਜੀ ਕੋਈ ਪ- ਸੇਵਾ ਮਨਜ਼ੂਰ ਕਰਨੀ ਹੈ ਕਰ ਲਓ।
ਹੂੰ
ਗੁਰੂ ਤੇ ਹੀ ਵਿਸ਼ਵਾਸ ਰੱਖਿਆ ਜੀ, ਹੋਰ ਕਿਤੇ ਨਹੀਂ ਮੈਂ ਵਿਸ਼ਵਾਸ ਰੱਖਿਆ, ਕਿਤੇ ਮੈਂ ਕੋਈ ਹੋਰ ਨਹੀਂ ਕਰਿਆ, ਗੁਰੂ ਮਹਾਰਾਜ ਤੇ ਵਿਸ਼ਵਾਸ ਰੱਖਿਆ।
ਹੂੰ ਪਰਿਵਾਰ ਦੇ ਵਿੱਚ ਕਿਵੇਂ ਦਾ ਮਾਹੌਲ ਹੈ ਜੀ ਹੁਣ ਡੇਢ ਕਰੋੜ ਨਿਕਲ ਹੈ?
ਬੜਾ ਬੜੀ ਖੁਸ਼ੀ ਆ ਜੀ, ਬੜੀ ਕਾ ਪਰਿਵਾਰ ਨੂੰ ਖੁਸ਼ੀ ਹੋਵੇ ਨਾ। ਮੇਰੇ ਤਿੰਨੇ ਬੇਟੀਆਂ ਨੇ, ਤਿੰਨੇ ਖੁਸ਼ੀ ਨੇ, ਮੌਜਾਂ ਮਾਰ ਕਹਿੰਦੇ ਬੜੀ ਬੜਾ ਚਾਅ ਚੜ੍ਹਿਆ, ਸਾਰੇ ਆਏ ਨੇ।
ਹੂੰ ਪਹਿਲਾਂ ਰੋਕਦੇ ਨਹੀਂ ਸੀਗੇ ਕਿ Lottery ਕਾਹਨੂੰ ਪਾਉਂਦੇ ਹੋ, ਛੱਡੋ ਰਹਿਣ ਤੋਂ, ਕਾਹਨੂੰ Lottery ਪਾਉਂਦੇ?
ਉਹ ਮੈਂ ਤਾਂ ਜੀ ਕਦੇ ਦੱਸ ਦਿੰਦਾ ਸੀ ਘਰੇ, ਕਦੇ ਨਹੀਂ ਦੱਸਦਾ ਹੀ ਨਹੀਂ ਸੀ।
ਹਾਂ, ਇਹ ਦੱਸੇ ਬਿਨਾਂ ਪਾਈ ਸੀ।
ਇਹ ਵੀ ਤੇ ਮੈਂ ਜਦ ਗੱਲ ਹੀ ਪਤਾ ਲੱਗਿਆ, ਜੇਬ 'ਚ ਪਾ ਰੱਖੀ ਸੀ, ਉਹਨੇ ਲਿਖਿਆ ਗਿਆ ਤੇ ਨੰਬਰ, ਚੱਲ ਮੈਂ ਆਪਣੀ ਜੇਬ 'ਚ ਪਾ ਰੱਖੀ, ਚੱਲ ਨਿਕਲੇ ਫਿਰ ਮਾਂ ਜੀ ਮੇਰੇ ਕੋਲ ਹੈਗਾ ਟੈਲਟਰੀ ਪਈ ਹੈ।
ਹਾਂ, ਹੁਣ ਕੀ ਸੋਚਿਆ?
ਕਿਉਂ ਮੇਰੇ ਮੈਂ ਬਿਮਾਰ ਰਹਿੰਦੀ ਕਰਕੇ ਉਹਦਾ ਘਬਰਾਹਟ ਹੋ ਜਾਂਦੀ ਵੀ ਤੂੰ ਪੈਸੇ ਖਰਾਬ ਕਰਦਾ, ਜਾਣੀ ਮੈਂ ਫਿਰ ਵੀ ਮਨ ਘਬਰਾਇਆ ਨਹੀਂ, ਬਸ ਪਾਈ ਗਿਆ।
ਅੱਜ ਸਾਰੇ ਮਤਲਬ ਜਮ੍ਹਾਂ ਹੋ ਗਏ ਵਾਪਸ ਜਿੰਨੇ ਖਰਚ ਕੀਤੇ ਸੀ ਸਾਰੇ?
ਹਾਂ ਜੀ ਹਾਂ, ਵਾਹਿਗੁਰੂ ਦੀ ਬੜੀ ਕਿਰਪਾ ਹੈ। ਹੁਣ ਤਾਂ ਦਾ-
ਹੁਣ ਇਹ ਡੇਢ ਕਰੋੜ ਦੇ ਲਈ ਸੋਚਿਆ ਕੀ ਹੈ, ਕਰਨਾ ਕੀ ਹੈ ਡੇਢ ਕਰੋੜ ਦਾ?
ਡੇਢ ਕਰੋੜ ਦਾ ਜੀ ਆਪਣੇ ਖੇਤੀਬਾੜੀ ਦੇ ਕੰਮ ਹੈ, ਦੋ ਪਸ਼ੂ ਰੱਖ ਲਾਂਗੇ, ਕੱਖ ਪਾਵਾਂਗੇ, ਆਪਣੇ ਘਰੇ ਪਾ ਲਾਂਗੇ, ਜੇ ਉਹਨੇ ਜਿੰਨੇ ਜ਼ਰੂਰੀ ਚੱਲਦਾ ਚਲਾਉਣਾ ਠੇਕੇਦਾਰੀ 'ਚ।
ਕੰਮ ਨਹੀਂ ਛੱਡਦੇ।
ਬਾਈ ਜੀ, ਤੁਹਾਡੀ ਦੁਕਾਨ ਤੋਂ ਨਿਕਲੀ ਹੈ?
ਹਾਂਜੀ ਹਾਂਜੀ, ਸਾਡੀ ਸਾਹਿਬ ਦੀ ਦੁਕਾਨ ਤੋਂ ਨਿਕਲੀ ਹੈ।
ਹਾਂਜੀ ਹਾਂਜੀ ਹਾਂ ਜੀ, ਬਹੁਤ ਵਧੀਆ ਲੱਗ ਰਿਹਾ ਜੀ।
ਹਾਂ, ਕਿਵੇਂ ਹੈ ਸਰ?
ਅਸੀਂ ਪਿਛਲੇ ਪੱਚੀ ਸਾਲਾਂ ਤੋਂ ਕੰਮ ਕਰ ਰਹੇ ਹਾਂ ਜੀ Lottery ਦਾ, ਅਤੇ ਇਹ ਸੁਖਦੇਵ ਸਿੰਘ ਜੀ ਮੇਰੇ ਕੋਲੋਂ ਵੀਹ ਸਾਲ ਦੇ ਆਉਂਦੇ ਆ।
ਹੂੰ ਹੂੰ
ਕਦੀ ਇਹਨਾਂ ਨੇ ਆਪਣਾ ਨੰਬਰ ਨਹੀਂ ਲਿਖਾਇਆ, ਅੱਜ ਪਹਿਲੀ ਵਾਰ ਇਹਨਾਂ ਨੇ ਮੈਨੂੰ ਨੰਬਰ ਲਿਖਾਇਆ। ਮੇਰੇ ਨਾਲ ਪੰਜ ਮਿੰਟ ਇਹਨਾਂ ਨੇ ਗੱਲਬਾਤ ਕੀਤੀ, ਮੈਂ ਤੁਹਾਡੇ ਤੋਂ ਹੀ ਪਾਉਂਦਾ। ਫਿਰ ਵੀ ਇਹਨਾਂ ਨੇ ਮੈਨੂੰ ਨੰਬਰ ਲਿਖਾਇਆ, ਕਹਿੰਦੇ ਤੁਸੀਂ ਮੈਨੂੰ ਕਰ ਦੇਣਾ ਫੋਨ, ਕਹਿੰਦੇ ਨਹੀਂ ਤਾਂ ਮੈਂ ਟਿਕਟ ਪਾੜ ਦਾਂਗਾ, ਨਹੀਂ ਤਾਂ ਵੀ ਤੁਸੀਂ ਮੈਂ ਫੋਨ ਨਾ ਕੀਤਾ। ਮੈਂ ਕਿਹਾ ਠੀਕ ਹੈ। ਮੈਂ ਇਹਨਾਂ ਕੋਲ ਸਾਰੀ ਗੱਲ ਪੁੱਛ ਕੇ ਇਹਨਾਂ ਦਾ ਵਿਭਾਗ ਵੀ ਲਿਖ ਲਿਆ ਅਤੇ ਇਹ ਚਲੇ ਗਏ। ਜਦੋਂ ਰਾਤ ਨੂੰ ਸਾਨੂੰ ਬਾਰਾਂ ਤਰੀਕ ਪਤਾ ਲੱਗਿਆ ਵੀ Lottery ਨਿਕਲੀ ਆ, ਫਿਰ ਅਸੀਂ ਆਪਣੀ ਕਾਪੀ ਫੋਲੀ ਜਿਹਦੇ ਅਸੀਂ ਕਸਟਮਰ ਦੇ ਨਾਮ ਲਿਖਦੇ ਹਾਂ, ਤਾਂ ਸਭ ਤੋਂ ਪਹਿਲਾਂ ਇਹਨਾਂ ਦਾ ਹੀ ਨਾਂ ਉੱਪਰ ਆਇਆ। ਅਤੇ ਫਿਰ ਅਸੀਂ ਇਹਨਾਂ ਨੂੰ ਰਾਤੀ ਦਾ ਨਹੀਂ ਫੋਨ ਕੀਤਾ ਵੀ ਘਬਰਾਹਟ ਹੋ ਜਾਂਦੀ ਆ ਬੰਦੇ ਨੂੰ ਡੇਢ ਕਰੋੜ ਸੁਣਦੇ ਹੀ। ਫਿਰ ਸਵੇਰੇ ਆਰਾਮ ਨਾਲ ਅੰਮ੍ਰਿਤ ਵੇਲੇ ਇਹਨਾਂ ਨੂੰ ਫੋਨ ਕੀਤਾ ਵੀ ਇਹਨਾਂ ਨੂੰ ਪੁੱਛਿਆ ਵੀ ਤੁਸੀਂ Lottery ਦੇਖੋਗੇ? ਮੈਨੂੰ ਤਾਂ ਪਤਾ ਹੀ ਕੁਛ ਨਹੀਂ। ਤਾਂ ਫਿਰ ਇਹਨਾਂ ਨੇ ਪਿੰਡ 'ਚ ਦੱਸਿਆ ਸਾਰਿਆਂ ਨੂੰ ਵੀ ਇੱਦਾਂ ਮੈਨੂੰ ਫੋਨ ਆਇਆ ਸੀ, ਦੇਖੋ ਵੀ ਇਹ ਹੈਗੀ ਹੈ। ਤਾਂ ਫਿਰ ਇਹਨਾਂ ਨੂੰ ਜਦੋਂ ਇਹਨਾਂ ਨੇ ਦੇਖੀ ਨੈੱਟ ਤੋਂ ਕੱਢ ਕੇ, ਤਾਂ ਉਹਨਾਂ ਨੇ ਬੰ- ਇਹਨਾਂ ਦੇ ਮਤਲਬ ਰਿਸ਼ਤੇਦਾਰਾਂ ਨੇ, ਪਿੰਡ ਵਾਲਿਆਂ ਨੇ ਕਿਹਾ, ਹਾਂ ਬਾਬਾ ਜੀ, ਤੁਹਾਡੀ Lottery ਨਿਕਲੀ ਹੈ।
ਹਾਂ,
ਫਿਰ
ਪਿੰਡ ਦੇ ਵਿੱਚ ਵੀ ਖੁਸ਼ੀ ਹੈ ਪੂਰੀ।
ਬੜੀ ਸਾਰੇ ਪਿੰਡ 'ਚ ਜੀ, ਦੋ ਤਿੰਨ ਪਿੰਡਾਂ 'ਚ ਲਵੇ ਲਾਉਣੇ, ਪੂਰੀ ਖੁਸ਼ੀ ਹੈ।
ਹਾਂ, ਬੜੀ ਖੁਸ਼ੀ ਹੈ।
ਕੌਣ ਕੌਣ ਆਇਆ ਤੁਹਾਡੇ ਨਾਲ ਹੁਣ?
ਹੁਣ ਇਹਨਾਂ ਦੇ ਇਹ ਜਵਾਈ ਸਾਹਿਬ ਹੈ ਇਹਨਾਂ ਦਾ, ਇਹ ਬੇਟੇ ਵਰਗੇ ਹੀ ਆ ਇਹਨਾਂ ਦਾ ਜਵਾਈ।
ਹੁਣ ਤਾਂ ਮੇਰੇ ਨਾਲ ਮੇਰਾ ਇੱਕ ਆਹ ਜਮਾਈ ਹੈ ਜੀ। ਆ ਮੈਂ ਇਹ ਤਾਂ ਮੇਰੇ ਜਮਾਈ ਹੈ ਜੀ, ਇਹ ਮੇਰੀ ਸਾਲੀ ਦਾ ਮੁੰਡਾ ਜੀ।
ਹਾਂ, ਅੱਛਾ ਅੱਛਾ, ਚਲੋ ਇਹ ਵੀ
ਬਈ ਕਿਵੇਂ ਦੇਖਦੇ ਹੋ ਜੀ, Lottery ਨਿਕਲ ਗਈ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਖੁਸ਼ੀ ਹੋਈ ਜੀ ਸੁਣ ਕੇ।
ਮੇਰੇ ਘਰ ਆ ਵੀ ਦਸ ਭੈਣਾਂ ਨੇ ਜੀ, ਸਾਰਿਆਂ ਨੂੰ ਖੁਸ਼ ਹੈ।
ਹਾਂ, ਬਹੁਤ ਵਧੀਆ ਜੀ, ਸਾਰੇ ਰਿਸ਼ਤੇਦਾਰਾਂ ਨੂੰ ਖੁਸ਼ੀ ਹੈ ਜੀ।
ਹਾਂ
ਹੂੰ
ਹਾਂਜੀ
ਕਿਆ ਬਾਤ ਹੈ।
ਪਿੰਡ ਦੇ ਵਿੱਚ ਕਿਵੇਂ ਦਾ ਮਾਹੌਲ ਹੈ?
ਹਾਂ, ਬਹੁਤ ਵਧੀਆ, ਪੂਰਾ ਵਧੀਆ ਜੀ, ਐਨ ਖੁਸ਼ੀ ਵਾਲਾ ਮਾਹੌਲ ਹੈ ਜੀ। ਹਾਂਜੀ ਹਾਂ।
ਤਾਂ ਸੁਖਦੇਵ ਸਿੰਘ ਦੀ ਡੇਢ ਕਰੋੜ ਦੀ ਅ, ਜਿਹੜੀ ਉਹ Lottery ਨਿਕਲੀ ਹੈ ਔਰ ਇਸ ਵਕਤ ਅ, ਜਿਹੜੀ ਹੈ ਇਹ ਤਸਵੀਰਾਂ ਨੇ ਕਿ ਜਦੋਂ Lottery ਲਈ ਦੁਕਾਨ ਤੇ ਆਏ ਨੇ ਤਾਂ ਡੇਢ ਕਰੋੜ ਦਾ ਇਨਾਮ ਜਿਹੜਾ ਨਿਕਲਿਆ ਹੈਗਾ। Lottery ਪਾਈ ਸੀ, ਡਰਾਅ ਨਿਕਲਿਆ। ਡਰਾਅ ਦੇ ਵਿੱਚ ਅ, ਜਿਹੜਾ ਟਿਕਟ ਨੰਬਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਟਿਕਟ ਨੰਬਰ ਹੈ ਜਿਹੜਾ ਇਹਨਾਂ ਦਾ ਪਹਿਲਾ ਅ, ਜਿਹੜਾ ਨੰਬਰ ਆਇਆ ਔਰ ਡੇਢ ਕਰੋੜ ਰੁਪਏ ਇਹਨਾਂ ਦੇ ਖਾਤੇ ਦੇ ਵਿੱਚ ਜਾਣਗੇ। ਤਾਂ ਇਸ ਵਕਤ ਇਹ ਮਾਹੌਲ ਪਟਿਆਲਾ ਦੇ ਲਈ, ਪਟਿਆਲਾ ਦੇ ਸੁਖਦੇਵ ਸਿੰਘ ਦੀ ਜੇਕਰ ਕਹੀਏ ਤਾਂ ਕਿਸਮਤ ਖੁੱਲੀ ਹੈ ਸੁਖਦੇਵ ਸਿੰਘ ਦੀ ਔਰ ਇਸ ਵਕਤ ਜਸ਼ਨ ਜਿਹੜਾ ਉਹ ਕਿਤੇ ਨਾ ਕਿਤੇ ਅ, ਜਿਹੜਾ ਦੇਖਦੇ ਹੋਏ ਜਿਹੜੇ ਉਹ ਨਜ਼ਰ ਆ ਰਹੇ ਨੇ। ਇਸ ਵਕਤ ਜਸ਼ਨ ਜਿਹੜਾ ਉਹ ਪਟਿਆਲਾ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ ਔਰ ਰਾਤੋਂ ਰਾਤ ਅਮੀਰੀ ਜਿਹੜੀ ਆ ਉਹ ਕਿਤੇ ਨਾ ਕਿਤੇ ਸੁਖਦੇਵ ਸਿੰਘ ਦੇ ਅ, ਪੱਲੇ ਆਈ ਹੈ ਔਰ ਇਸ ਵਕਤ ਅ, ਖੁਸ਼ੀ ਦਾ ਮਾਹੌਲ ਕਿਤੇ ਨਾ ਕਿਤੇ ਪਟਿਆਲਾ ਦੀ ਇਸ ਦੁਕਾਨ ਦੇ ਉੱਪਰ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਗੁਰਿੰਦਰ ਨਾਲ ਡਾਕਟਰ ਪਟਿਆਲਾ।